ਵਿੱਚ ਆਪਾਂ ਤਾਜੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਬਈ ਨਾਮ ਮੇਰਾ ਕਮਲ ਆ, ਪਿੰਡ ਸੇਲਵਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਦੇ?
ਨੇੜੇ ਇਧਰਲੇ ਪਾਸੇ ਰਾਮਪੁਰ ਵਾਲੇ ਪਾਸੇ ਤੋਂ ਸਿਧਾਣਾ ਤੇ ਕੋਲੋਕੇ, ਇੱਧਰ ਸਲਾਤਪੁਰ ਵਾਲੇ ਪਾਸੇ ਭਾਈ ਰੂਪਾ ਬੁਰਜ ਗਿੱਲ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ 82641 82313।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਹੈ ਬਾਈ?
ਇਹ ਬਸ ਐ ਮੰਨੋ ਵੀ ਅੱਧਾ ਕੁ ਘੰਟਾ ਹੋਇਆ ਸੂਈ ਨੂੰ।
ਅੱਧਾ ਘੰਟਾ ਹੋ ਗਿਆ। ਬੱਚਾ ਕੀ ਦੇਤਾ?
ਬੱਚਾ ਵੀਰੇ।
ਬੱਚਾ ਦੇਤਾ। ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਹਜੇ ਕੱਢਿਆ ਨਹੀਂ ਬਾਈ।
ਕੱਢਿਆ ਨਹੀਂ ਹਜੇ?
ਨਹੀਂ ਹਜੇ ਕੱਢਿਆ।
ਠੀਕ ਹੈ ਬਾਈ। ਕਿੰਨਾ ਕੁ ਦੁੱਧ ਦਿੰਦੀ ਆ ਐਸਟੀਮੇਟ ਜੀ?
ਬਾਈ ਦੁੱਧ ਆਪਣੀ ਘਰ ਦੀ ਗਾਂ ਇਹ, ਤੇ 32 33 ਲੀਟਰ ਦੁੱਧ ਬੜੇ ਆਰਾਮ ਨਾਲ ਦੇ ਦਿੰਦੀ ਆ।
ਠੀਕ ਹੈ ਬਾਈ।
ਤੇ ਮਾੜਾ ਮੋਟਾ ਚਲੋ ਹੁਣ ਇੱਕ 19 21 ਹੋ ਜਾਂਦੇ ਤਾਂ ਆਪਾਂ 30 ਲੀਟਰ ਦੀ ਗਾਰੰਟੀ ਦੇ ਦਾਂਗੇ ਜਮਾ।
ਠੀਕ ਹੈ ਬਾਈ। 30 ਲੀਟਰ ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ। ਫੇਸ ਬੜਾ ਚੰਗਾ, ਕੱਦ ਵਿੱਡ ਚੰਗਾ, ਰਾਜੀ ਆ, ਅਡਰ ਕਮਾਲ ਦਾ।
ਸਟ੍ਰਾਈਕਰ ਦਾ ਸੀਮਨ ਲਾਇਆ ਸੀ ਆਪਾਂ ਆਪ ਹੀ, ਬੱਚਾ ਆ ਗਿਆ।
ਠੀਕ ਆ, ਬੱਚਾ ਬਹੁਤ ਚੰਗਾ ਦਿੱਤਾ ਹਨਾ।
ਹਾਂ
ਠੀਕ ਆ ਬਾਈ। ਧਾਰਾਂ ਮਾਰ ਦੋ ਬਾਈ, ਕੋਈ ਚੱਕਰ ਨਹੀਂ, ਧਾਰਾਂ ਮਾਰ ਦਿੰਦੇ ਆ ਬਾਈ, ਧਾਰਾਂ ਮਾਰ ਕੇ ਦਿਖਾਣੇ। ਚਵਾਈ ਚੁਈ ਚੰਗੀ ਆ?
ਬਈ ਇੱਕ ਨੰਬਰ ਆ, ਤੁਹਾਨੂੰ ਦਿਖਾਈ ਦਿੰਨੇ ਆ।
ਇੱਕ ਨੰਬਰ ਆ, ਠੰਡੀ ਬਹੁਤ ਆ ਨਾ ਲੈ, ਜਿਵੇਂ ਮਰਜੀ ਬਾਈ। ਚੋਣ ਦੇਖੋ ਬਾਈ, ਚੋਣ ਬੜਾ ਚੰਗਾ ਕਰਮ ਵਾਲੀ ਗੱਲ, ਕਿਆ ਬਾਤ ਆ। ਲੈ ਬਈ ਚਵਾਈ ਚੁਈ ਬੜੀ ਚੰਗੀ ਆ ਬਾਈ, ਜਿਵੇਂ ਮਰਜੀ ਲੈ ਚੋਈ ਚੱਲ, ਕੋਈ ਚੱਕਰ ਨਹੀਂ। ਕਹਿੰਦੀ ਕਰਮ ਵਾਲੀ ਕੁਛ ਨਹੀਂ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀ।
ਆਪਣੀਆਂ ਬੁੜੀਆਂ ਬਈ ਦੋਨੇ ਪਾਸੇ ਬਹਿ ਗਈ ਚੋਂਦੀਆਂ ਧਾਰ।
ਓਕੇ ਬਾਈ, ਬਸ ਛੱਡ ਦੇ ਬਾਈ, ਓਕੇ ਆ। ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕੜਵੇਂ, ਫੇਸ ਚੰਗਾ। ਖੋਲੀ ਬਾਈ, ਤੋਰ ਕੇ ਲਾਇਆ। ਸੂਈ ਸਵਾਈ ਆ ਬਾਈ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਤੇ ਜੇਰ ਵੀ ਬਾਈ ਪੈ ਜਾਣੀ, ਹੁਣੀ ਸੂਈ ਆ ਹਜੇ, ਬੌਲਾ ਵੀ ਬਾਈ ਕਹਿੰਦਾ ਆਪਾਂ ਕੱਢਿਆ ਨਹੀਂ ਹਜੇ।
ਅੱਜ ਜਦੋਂ ਮੈਂ ਤੈਨੂੰ ਫੋਨ ਕੀਤਾ ਬਾਈ, ਬਸ ਉਦੋਂ 20 ਕੁ ਮਿੰਟਾਂ ਬਾਅਦ ਸੂ ਪਈ।
ਠੀਕ ਹੈ ਬਾਈ।
ਪਤਾ ਵੀ ਇੱਧਰ ਦੇਖੀ ਆ ਕੇ।
ਠੀਕ ਆ, ਠੀਕ ਆ। ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਵੀਰੇ 80,000 ਰੁਪਿਆ।
ਮਾਨਤਾਨ ਹੋ ਜੇ?
ਹਾਂਜੀ ਵੀਰੇ ਜ਼ਰੂਰ ਹੋ ਜੂ।
ਠੀਕ ਹੈ, 80,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ।
ਥੋੜਾ ਬੱਚੇ ਦਾ ਕਰਦੀ ਆ।
ਤੋਰ ਦੇ ਵੀਰੇ, ਮਾੜੀ ਲੰਮੀ ਤੋਰ। ਕੱਦ ਚੰਗਾ ਬਈ, ਰੰਗ ਰੂਪ ਚੰਗਾ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ ਬਈ। ਤੇ ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਬਾਈ ਨੇ ਦੱਸਿਆ ਵੀ ਸਟ੍ਰਾਈਕਰ ਦਾ ਸੀਮਨ, ਸਟ੍ਰਾਈਕਰ ਦਾ ਹੀ ਲਾਇਆ ਸੀ ਬਾਈ ਸੀਮਨ।
ਹਾਂਜੀ ਹਾਂ,
ਚੰਗਾ ਸੀਮਨ ਲਾਇਆ ਸੀ। ਤੋਰਾ ਤਾਰਾ ਦੇਖੋ ਬਈ ਕਮਾਲ ਦਾ। ਮੁੱਲ 80,000 ਰੁਪਿਆ, ਮਾਨਤਾਨ ਜ਼ਰੂਰ ਹੋ ਜੂ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ।
ਚੰਗੀ ਆ ਵੀਰੇ।
ਧੰਨਵਾਦ। ਠੀਕ ਹੈ ਬਾਈ।